ਹੈਲੋ ਜੀ, ਕਿੱਦਾਂ ਹੋ ਜੀ ਸਾਰੇ? Hope so you are very well, your places. ਤੇ ਅੱਜ ਦਾ ਜਿਹੜਾ ਆਪਾਂ ਨਵਾਂ ਆਰਟੀਕਲ ਲੈ ਕੇ ਆਏ ਤੁਹਾਡੇ ਲਈ, ਉਹ swiss jeojet ਦੇ ਉੱਤੇ ਨਾ embroidery ਵਾਲੇ ਸੂਟ ਰਹਿਣਗੇ ਤੇ ਇਹਨਾਂ ਦਾ ਪ੍ਰਾਈਸ ਵੀ ਆਪਾਂ ਤੁਹਾਨੂੰ ਅੱਜ ਜੈਨੂਅਨ ਹੀ ਦੇ ਰਹੇ ਹਾਂਗੇ ਬਿਲਕੁਲ। ਤੇ ਚਾਰ ਸੂਟ ਹੀ ਅਵੇਲੇਬਲ ਹੈਗੇ ਆਪਣੇ ਕੋਲ। ਦੇਖੋ, ਐਦਾਂ ਚੈੱਕ ਕਰ ਸਕਦੇ, ਇਹਦੇ ਉੱਤੇ embroidery ਹੋਈ ਹੈ, ਬੈਕ ਫਰੰਟ ਦੋਨਾਂ ਦੇ ਉੱਤੇ ਹੋਊਗੀ। swiss jeojet ਦੇ ਵਿੱਚ ਇਹ ਸੂਟ ਰਹੂਗਾ ਤੇ ਨਾਲ ਕਾਟਨ ਮਸ਼ਲੀਨ ਦੀ ਜਿਹੜੀ ਬਾਟਮ ਹੈ, ਬਾਟਮ ਆਪਾਂ ਨੇ ਪੇਅਰ ਅਪ ਕੀਤੀ ਹੈਗੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਗ੍ਰੀਨ ਜਿਹਾ ਸ਼ੇਡ ਹੈਗਾ ਇਹਦਾ। ਤੇ ਨੈਕਸਟ ਸ਼ੇਡ ਜਿਹੜਾ ਇਹਦੇ ਵਿੱਚ ਹੈਗਾ, ਉਹ ਲਾਈਲਕ ਪਰਪਲ ਜਿਹਾ ਸ਼ੇਡ ਹੈਗਾ। ਬੜਾ ਪਿਆਰਾ ਜਿਹਾ ਸ਼ੇਡ ਹੈ ਇਹ ਵੀ, ਲਾਈਲਕ ਪਰਪਲ ਜਿਹਾ ਸ਼ੇਡ ਹੈ ਤੇ ਬਹੁਤ ਸੋਹਣੀ embroidery ਹੋਈ ਹੋਈ ਹੈ। ਤੇ ਇਹਦੇ ਵਿੱਚ ਫਿਟਿੰਗ ਹੈ ਜਿਹੜੀ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਇਹਦਾ ਨਾ ਸਭ ਤੋਂ ਪਹਿਲਾਂ ਤਾਂ ਜਿਹੜਾ ਮਾਰਬਲ ਪ੍ਰਿੰਟ ਹੋਇਆ ਹੋਇਆ, ਉਹਦੇ ਉੱਤੇ embroidery ਹੋਈ ਹੋਈ ਹੈਗੀ। ਦੇਖੋ ਕਿੰਨਾ ਪਿਆਰਾ ਜਿਹਾ ਸੂਟ ਹੈਗਾ ਇਹ। ਤੇ ਇਹਦੇ ਨਾਲ ਹੀ ਜਿਹੜੀ ਬਾਟਮ ਹੈ, ਬਾਟਮ ਆਪਾਂ ਨੇ ਮਸ਼ਲੀਨ ਦੀ, ਕਾਟਨ ਮਸ਼ਲੀਨ ਦੀ ਲਗਾਈ ਹੈ। ਤੇ ਨੈਕਸਟ ਸੂਟ ਜਿਹੜਾ ਹੈਗਾ, ਇਹ ਦੇਖੋ ਜੀ, ਇਹਦੇ ਵਿੱਚ ਸੀਕੁਐਂਸ ਦਾ ਵਰਕ ਹੋਇਆ ਹੋਇਆ ਹੈਗਾ। ਸੀਕੁਐਂਸ ਦਾ ਵਰਕ ਹੋਇਆ ਹੋਇਆ ਇਹਦੇ ਵਿੱਚ, ਬਹੁਤ ਸੋਹਣਾ ਜਿਹਾ ਸੀਕੁਐਂਸ ਦਾ ਵਰਕ ਹੋਇਆ ਹੋਇਆ। ਤੇ ਚੈੱਕ ਕਰ ਸਕਦੇ ਹੋਗੇ ਤੁਸੀਂ, ਸਾਰੇ ਸੂਟ ਦੇ ਵਿੱਚ ਸੀਕੁਐਂਸ ਦਾ ਵਰਕ ਹੋਇਆ ਹੋਇਆ ਹੈਗਾ। ਤੁਹਾਨੂੰ ਵੀ ਪਤਾ ਇਹ ਹੈਂਡ ਵਰਕ, ਹੈਂਡ embroidery ਹੁੰਦੀ ਹੈਗੀ, ਬਟ ਸਾਰੇ ਦੇ ਉੱਤੇ ਹੈਂਡ ਨਾਲ embroidery ਹੋਈ ਹੋਈ ਹੈਗੀ। ਪਰ ਇਹਨਾਂ ਨੂੰ ਸੇਮ ਹੀ ਪ੍ਰਾਈਸ ਦੇ ਰਹੇ ਹਾਂ ਕਿ ਆਪਾਂ, ਹੈ ਨਾ। ਬਹੁਤ ਸੋਹਣਾ ਬੈਕ ਫਰੰਟ ਦੇ ਉੱਤੇ ਇੱਕ ਸੈਮੀ ਫਾਰਮਲ ਜਿਹੇ ਸੂਟ ਨੇਗੇ। ਆਪਾਂ ਕਿਤੇ ਵੀ ਇਹਨੂੰ ਛੋਟੇ ਮੋਟੇ ਫੰਕਸ਼ਨ 'ਤੇ ਵੀਅਰ ਕਰ ਸਕਦੇ ਹਾਂ। ਮੈਰਿਜ ਦੇ ਵਿੱਚ ਵੀ ਬਹੁਤ ਬਹੁਤ ਫੰਕਸ਼ਨ ਹੁੰਦੇ ਨੇ, ਆਪਾਂ ਉੱਥੇ ਵੀ ਇਹਨੂੰ ਅਗਲੇ ਪਿਛਲੇ ਫੰਕਸ਼ਨਾਂ ਦੇ ਲਈ ਆਪਾਂ ਯੂਜ਼ ਕਰ ਸਕਦੇ ਹਾਂਗੇ। ਤੇ ਨੈਕਸਟ ਜਿਹੜਾ ਹੈਗਾ, ਇਹ ਬੜਾ ਪਿਆਰਾ ਜਿਹਾ ਸੂਟ ਹੈਗਾ। ਇਹ ਬਹੁਤ ਜ਼ਿਆਦਾ ਸੋਹਣਾ ਜਿਹਾ ਸੂਟ ਹੈਗਾ। ਤੇ ਦੇਖੋ ਜੀ, ਇਹ ਮਸ਼ਲੀਨ ਦੀ ਜਿਹੜੀ ਸ਼ਰਟ ਹੈਗੀ, ਮਸ਼ਲੀਨ ਦੀ ਸ਼ਰਟ ਦੇ ਉੱਤੇ ਨਾ embroidery ਹੋਈ ਹੋਈ ਹੈ ਸਾਰੇ ਦੇ ਉੱਤੇ। ਇਹਦੇ ਵਿੱਚ ਨਾ ਤੁਹਾਨੂੰ ਪਤਾ ਨਹੀਂ ਚੱਲ ਰਿਹਾ ਲਾਈਟ ਕਲਰ ਕਰਕੇ, ਬਟ ਇਹਦੇ ਉੱਤੇ ਨਾ ਸਾਰੇ ਦੇ ਉੱਤੇ embroidery ਹੋਈ ਹੋਈ ਹੈਗੀ। ਆਰੀ ਦੀ ਤੇ ਸੀਕੁਐਂਸ ਦੀ embroidery ਹੋਈ ਹੋਈ ਹੈ। ਮਸ਼ਲੀਨ ਦਾ ਜਿਹੜਾ ਇਹਦੇ ਵਿੱਚ ਦੇਖੋ ਤੁਸੀਂ, ਮਸ਼ਲੀਨ ਸ਼ਿਮਰ embroidery ਇਹਦੇ ਵਿੱਚ ਦਿੱਤਾ ਹੋਇਆ ਤੇ ਇਹਦੇ ਨਾਲ ਫਰੋਜ਼ੀ ਕਲਰ ਦੀ ਬੜੀ ਸੋਹਣੀ ਜਿਹੀ ਬਾਟਮ ਹੈ ਜਿਹੜੀ ਪੇਅਰ ਅਪ ਕੀਤੀ ਹੋਈ ਹੈ। ਬਹੁਤ ਸੋਹਣਾ ਜਿਹਾ ਸੂਟ ਹੈਗਾ ਇਹ ਮਸ਼ਲੀਨ ਦਾ। ਤੇ ਸਾਰੇ ਸੂਟ ਹੀ ਨਾ ਬਹੁਤ ਸੋਹਣੇ ਨੇ, ਫਿਟਿੰਗ ਬੜੀ ਸੋਹਣੀ ਆਊਗੀ ਇਹ ਸੂਟਾਂ ਦੇ ਵਿੱਚ। ਤੇ ਇਹਨਾਂ ਦਾ ਪ੍ਰਾਈਜ਼ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ, ਬਿਲਕੁਲ ਘੱਟ ਪ੍ਰਾਈਜ਼ ਹੈ। ਇਹਨਾਂ ਦਾ ਪ੍ਰਾਈਜ਼ ਰਹੂਗਾ ਸਿਰਫ 1200 ਰੁਪਏ। 1200 ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ, ਸ਼ਿਪਿੰਗ ਐਕਸਟਰਾ ਰਹੂਗੀ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ, ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਕਰਕੇ ਜਿਹੜਾ ਆਪਣਾ ਆਰਡਰ ਹੈ ਬੁੱਕ ਕਰ ਸਕਦੇ ਹੋਗੇ। ਤੇ ਆਪਣਾ ਜਿਹੜਾ ਨੰਬਰ ਹੈਗਾ, ਉਹ 9253115036 ਆਪਣਾ ਨੰਬਰ, ਇਹਦੇ ਉੱਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋਗੇ। ਤੇ 1200 ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ embroidery ਵਾਲੇ ਸੂਟਾਂ ਦਾ। ਇਹ ਡਿਸਕਾਊਂਟ ਦੇ ਰਹੇ ਹੈਗੇ ਅੱਜ ਆਪਾਂ ਇਹਨਾਂ ਸੂਟਾਂ ਦੇ ਉੱਤੇ। ਤੇ ਤੁਸੀਂ ਜਦੋਂ ਮਰਜ਼ੀ ਇਹਨਾਂ ਨੂੰ ਮੰਗਵਾ ਸਕਦੇ ਹੋ। ਜਸਟ ਅੱਜ ਅੱਜ ਦੇ ਲਈ ਇਹ ਆਫਰ ਹੈਗਾ। ਇਹ ਆਫਰ ਆਪਾਂ ਅੱਜ ਦੇ ਲਈ ਬਹੁਤ ਸਾਰੀਆਂ ਵੀਡੀਓਜ਼ ਕੱਢੀਆਂ ਨੇ ਜਿਹੜੀਆਂ ਆਫਰ ਵਾਲੀਆਂ ਨੇਗੀਆਂ। ਇਹ ਸਮਰ ਵੀਅਰ ਨੇਗੇ, ਇਹਨਾਂ ਨੂੰ ਸਮਰ ਦੇ ਵਿੱਚ ਆਪਾਂ ਆਰਾਮ ਨਾਲ ਵੀਅਰ ਕਰ ਸਕਦੇ ਹਾਂਗੇ। ਇੱਕ ਸੈਮੀ ਫਾਰਮਲ ਜਿਹੇ ਸੂਟ ਨੇਗੇ।
ਤੇ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। Gurmehar boutique ਜਾਖਲ ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ, ਉੱਥੇ ਜਾ ਕੇ ਤੁਸੀਂ ਫੋਲੋ ਕਰੋ, ਸ਼ੇਅਰ ਦੱਬ ਕੇ ਸ਼ੇਅਰ ਕਰਿਆ ਕਰੋ ਤੇ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਭੈਣੋ ਵੀ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ। ਕਮੈਂਟਸ ਕਰਕੇ ਦੱਸ ਦਿਆ ਕਰੋ ਤੁਸੀਂ, ਤਾਂ ਸਾਡੀ ਵੀ ਜਿਹੜੀ ਹੌਸਲਾ ਅਫਜ਼ਾਈ ਹੁੰਦੀ ਹੈਗੀ ਵੀ ਤੁਹਾਨੂੰ ਸਾਡੀ ਵੀਡੀਓਜ਼ ਕਿੱਦਾਂ ਲੱਗਦੀਆਂ ਨੇਗੀਆਂ। ਤੇ ਅੱਜ ਕੁਛ ਆਪਣੇ ਇੱਕ ਕਸਟਮਰ ਦੇ ਪਟਿਆਲੇ ਸੂਟ ਪਹੁੰਚਾਏ ਸੀਗੇ ਤੇ ਮੈਂ ਉਹਨਾਂ ਬਾਰੇ ਵੀ ਦੱਸਣਾ ਚਾਹੂੰਗੀ ਤੁਹਾਨੂੰ। ਪਟਿਆਲੇ ਆਪਾਂ ਇੱਕ ਕਸਟਮਰ ਦੇ ਸੂਟ ਭੇਜੇ ਸੀਗੇ, ਉਹਨਾਂ ਨੇ ਬੜਾ ਜ਼ਿਆਦਾ ਪਿਆਰ ਦਿੱਤਾ ਹੈਗਾ, ਹੈ ਨਾ। ਅਸੀਂ ਖੁਦ ਜਾਣਾ ਸੀਗਾ ਪਟਿਆਲੇ, ਮੇਰੇ ਹਸਬੈਂਡ ਨੇ ਜਾਣਾ ਸੀਗਾ, ਮੈਂ ਨਹੀਂ ਜਾ ਪਾਈ, ਬਟ ਮੈਂ ਸੋਚਿਆ ਵੀ ਉਹਨਾਂ ਦੀ, ਹੈ ਨਾ, ਸ਼ਿਪਿੰਗ ਚਾਰਜਸ ਜਿਹੜੇ ਬਚ ਜਾਣਗੇ, ਉਹਨਾਂ ਦੀ ਪੇਮੈਂਟ ਆਈ ਪਈ ਸੀਗੀ, ਇਸ ਕਰਕੇ ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਖੁਦ ਆ ਰਹੇ ਆਂਗੇ, ਤਾਂ ਕਰਕੇ ਅਸੀਂ ਹੋ ਸਕਦਾ ਹੈਗਾ ਵੀ ਅਸੀਂ ਆਪ ਹੀ ਤੁਹਾਡੇ ਸੂਟ ਲਿਆ ਦਈਏ, ਜ਼ਰੂਰੀ ਨਹੀਂ ਵੀ ਆਪਾਂ ਨੇ ਸ਼ਿਪਿੰਗ, ਆਪਾਂ ਨੂੰ ਕੋਈ ਐਵੇਂ ਨਹੀਂ ਹੁੰਦਾ ਹੈਗਾ ਲਾਲਚ, ਹੈ ਨਾ, ਉਹ ਆਪਾਂ ਨੇ ਘਰੇ ਥੋੜ੍ਹਾ ਨਾ ਰੱਖਣੇ ਹੁੰਦੇ ਨੇ, ਕਿਸੇ ਦੇ ਚਾਰ ਪੈਸੇ ਬਚਦੇ ਨੇ ਭੈਣ ਦੇ। ਤੇ ਉਹਨਾਂ ਨੇ ਨਾ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਗਿਆਂ ਨੂੰ, ਤੇ ਮੈਂ ਖੁਦ ਵੀ ਨਹੀਂ ਗਈ ਸੀ, ਨਾਲੇ ਮੇਰੇ ਹਸਬੈਂਡ ਗਏ ਸੀਗੇ। ਉਹ ਭੈਣ ਨੇ ਬਹੁਤ ਜ਼ਿਆਦਾ ਆਪਾਂ ਨੂੰ ਪਿਆਰ ਦਿੱਤਾ ਤੇ ਉਹਨਾਂ ਦੀਆਂ ਨਾ ਫੈਕਟਰੀਜ਼ ਨੇਗੀਆਂ, ਤੇ ਮੈਂ ਤੁਹਾਨੂੰ ਦਿਖਾ ਦਿੰਦੀ ਹੈਗੀ, ਉਹਨਾਂ ਦੀਆਂ ਨਾ ਫੈਕਟਰੀਜ਼ ਨੇਗੀਆਂ। ਸ਼ੇਰਗਿੱਲ ਦੇ ਨਾਮ ਤੇ ਉਹਨਾਂ ਦੀ ਰੋਜ਼ ਵਾਟਰ ਹੈਗਾ, ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਆਮਲਾ ਦੀ ਹੈਗੀ, ਤੇ ਉਸ ਤੋਂ ਬਾਅਦ ਉਹਨਾਂ ਦਾ ਜੋ ਹੈ ਫਰੈਸ਼ ਰੋਜ਼ ਦਾ ਜਿਹੜਾ ਸਰਬਤ ਹੈਗਾ, ਬਹੁਤ ਸੋਹਣਾ। ਉਹਨਾਂ ਨੇ ਮੇਰੇ ਲਈ ਇਹ ਭੇਜੀਆਂ ਨੇਗੀਆਂ ਸਪੈਸ਼ਲ। ਉਹਨਾਂ ਨੇ, ਹੈ ਨਾ, ਬਹੁਤ ਜ਼ਿਆਦਾ ਮੈਨੂੰ ਪਿਆਰ ਦਿੱਤਾ। Thank you so ਮੱਚ ਭੈਣੇ, ਤੁਸੀਂ ਨੇ ਮੈਨੂੰ, ਹੈ ਨਾ, ਦਿੱਤਾ ਤੇ ਮੈਂ ਇਹਨਾਂ ਨੂੰ ਯੂਜ਼ ਕਰੂੰਗੀ ਹਜੇ, ਯੂਜ਼ ਕਰਕੇ ਤੁਹਾਨੂੰ ਜ਼ਰੂਰ ਦੱਸੂੰਗੀ। ਤਾਂ ਤੁਸੀਂ ਵੀ ਭੈਣ ਤੋਂ ਜ਼ਰੂਰ ਮੰਗਵਾਇਓ, ਪਟਿਆਲੇ ਦੇ ਰਹਿਣ ਵਾਲੇ ਨੇਗੇ ਇਹ ਭੈਣ, ਤੇ ਉਹਨਾਂ ਨੇ ਮੈਨੂੰ ਇਹ ਗਿਫਟ ਭੇਜੇ ਨੇਗੇ ਮਤਲਬ, ਹੈ ਨਾ। ਤੇ ਮੈਨੂੰ ਬਹੁਤ ਚੰਗਾ ਲੱਗਿਆ ਕਿ ਉਹਨਾਂ ਨੇ ਅੱਜ ਇੰਨਾ ਪਿਆਰ ਦਿੱਤਾ ਹੈਗਾ ਸਾਨੂੰ। ਤੇ ਮੈਂ ਇਹਨਾਂ ਨੂੰ ਯੂਜ਼ ਕਰਕੇ ਤੁਹਾਨੂੰ ਜ਼ਰੂਰ ਦੱਸੂੰਗੀ ਵੀ ਮੈਨੂੰ ਕਿੱਦਾਂ ਦੇ ਲੱਗੇ। ਖੁਦ ਆਪਣੇ ਘਰ 'ਚ ਹੀ ਉਹਨਾਂ ਦੀ ਫੈਕਟਰੀ ਲਗਾਈ ਹੋਈ ਹੈ, ਘਰ 'ਚ ਹੀ ਇਹ ਰੈਡੀ ਕਰਦੇ ਨੇਗੇ, ਹੈ ਨਾ। ਰੈਡੀਮੇਡ ਚੀਜ਼ਾਂ ਨਾਲੋਂ ਜੋ ਆਪਾਂ ਘਰੇ ਜੋ ਵੀ ਆਪਣਾ ਭੈਣ ਭਾਈ ਕਰਦਾ ਹੈਗਾ, ਤਾਂ ਆਪਾਂ ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਵੀ ਚਾਹੀਦਾ ਹੈਗਾ। ਬਹੁਤ ਵਧੀਆ। ਤੇ ਦੇਖਦੇ ਹਾਂ ਬਾਕੀ ਇਹਨਾਂ ਦਾ ਰਿਜ਼ਲਟ ਕਿੱਦਾਂ ਦਾ ਰਹਿੰਦਾ ਹੈਗਾ। ਬਾਕੀ ਮੈਂ ਉਹਨਾਂ ਨੂੰ ਫਿਰ ਤੋਂ ਸਾਰਿਆਂ ਦੇ ਸਾਹਮਣੇ ਹੀ thank you so ਮੱਚ ਕਹਿਣਾ ਚਾਹੁੰਦੀ ਹੈਗੀ ਕਿ ਉਹਨਾਂ ਨੇ ਮੈਨੂੰ ਇੰਨਾ ਸੋਹਣਾ ਗਿਫਟ ਭੇਜਿਆ। Thank you.